ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦਾਦਾ ਜੀ, ਤੁਸੀਂ ਸਾਨੂੰ ਸਾਡੇ ਹੋਰ ਗੁਰਦੁਆਰੇ ਸਾਹਿਬਾਂ ਅਤੇ ਤਖ਼ਤਾਂ ਬਾਰੇ ਦੱਸੋ।
<laughs> ਠੀਕ ਹੈ ਬੱਚਿਓ, ਤੁਹਾਨੂੰ ਅੱਜ ਮੈਂ ਇੱਕ ਹੋਰ ਤਖਤ ਬਾਰੇ ਦੱਸਦਾ ਹਾਂ, ਅਮਰ ਪ੍ਰਭ ਦੀ ਰਾਜਗੱਦੀ, ਜਿੱਥੇ ਧਾਰਮਿਕ ਰੂਹਾਨੀ ਤੇ ਰਾਜਸੀ ਫੈਸਲੇ ਹੋਣ। ਤਖਤ ਤਖਤ ਅਕਾਲ ਤਖ਼ਤ ਸਾਹਿਬ। ਅਕਾਲ ਤਖਤ ਪਹਿਲਾ ਤਖਤ ਮੰਨਿਆ ਜਾਂਦਾ ਹੈ। ਅਕਾਲ ਤਖਤ ਦੀ ਸਥਾਪਨਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੰਦਰਾਂ ਜੂਨ ਸੋਲਾਂ ਸੌ ਛੇ ਈਸਵੀ ਨੂੰ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਕੀਤੀ।
ਠੀਕ ਹੈ ਦਾਦਾ ਜੀ, ਅਸੀਂ ਸਮਝ ਗਏ।
ਅੰਗਦ ਅਨਹਦ ਗੁਰੂ ਸਾਹਿਬ ਨੇ ਅਕਾਲ ਤਖਤ ਦੀ ਸਥਾਪਨਾ ਇਸ ਲਈ ਕੀਤੀ ਸੀ ਕਿ ਉੱਥੇ ਸਿੱਖ ਕੌਮ ਦੇ ਧਾਰਮਿਕ ਮੁੱਦੇ ਅਤੇ ਰਾਜਸ਼ਾਹੀ ਅਧਿਕਾਰ ਦਿਖਾਉਣ ਲਈ, ਜਿੱਥੇ ਸਿੱਖ ਕੌਮ ਦੇ ਫੈਸਲੇ ਹੋਣ, ਸਿੱਖਾਂ ਨੂੰ ਰੂਹਾਨੀਅਤ ਦੇ ਨਾਲ ਨਾਲ ਸੈਨਾ ਅਤੇ ਸ਼ਸਤਰਧਾਰੀ ਜੀਵਨ ਵੱਲ ਮੋੜਨ ਲਈ। ਅਕਾਲ ਤਖਤ ਉੱਤੇ ਬੈਠ ਕੇ ਗੁਰੂ ਸਾਹਿਬ ਨੇ ਜਥੇਦਾਰ ਬਣਾਏ, ਫੈਸਲੇ ਦਿੱਤੇ ਅਤੇ ਜ਼ੁਲਮਾਂ ਖਿਲਾਫ ਆਵਾਜ਼ ਚੁੱਕੀ। ਅੰਗਦ ਅਕਾਲ ਤਖਤ ਸਾਹਿਬ ਅੱਜ ਵੀ ਸਿੱਖ ਕੌਮ ਲਈ ਹੁਕਮਨਾਮੇ ਐਲਾਨ ਕਰਦਾ ਹੈ। ਅਕਾਲ ਤਖਤ ਸਾਹਿਬ ਸਿੱਖ ਕੌਮ ਦੀ ਕੇਂਦਰੀ ਸੰਸਦ ਵਜੋਂ ਕੰਮ ਕਰਦਾ ਹੈ। ਅੰਗਦ ਅਨਹਦ ਤੁਹਾਨੂੰ ਮੈਂ ਹੋਰ ਤਖਤਾਂ ਤੇ ਗੁਰਦੁਆਰੇ ਸਾਹਿਬਾਂ ਬਾਰੇ ਫਿਰ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।